ਜਿਹੜਾ ਕਿ ਅੱਜ ਬੱਸਾਂ ਦੀ ਸਟ੍ਰਾਈਕ ਹੈ, ਜਿਹੜਾ ਧਰਨਾ ਲਗਾਇਆ ਗਿਆ, ਕੀ ਸਾਰਾ ਮੁੱਦਾ ਹੈ?
ਅਸੀਂ Punjab Roadways Contract Worker Union Amritsar one ਤੋਂ ਡਿਪੂ ਪ੍ਰਧਾਨ ਆ। ਜਿਹੜਾ ਮਸਲਾ ਜੀ, ਇਹ ਮਸਲਾ ਕੋਈ ਖਾਸ ਨਹੀਂ ਸੀ ਹੈਗਾ, ਪਰ ਇਹਨੂੰ ਜਿਹੜਾ ਵਾ ਹਵਾ ਦੇ ਦਿੱਤੀ ਆ ਸਾਡੇ ਟਰਾਂਸਪੋਰਟ ਮੰਤਰੀ ਤੇ ਸਾਡੀ ਸਰਕਾਰ ਤੇ ਸਾਡੀ ਮੈਨੇਜਮੈਂਟ ਦੀਆਂ ਮਾੜੀਆਂ ਨੀਤੀਆਂ ਨੇ। ਜਿਵੇਂ ਕਿ ਸਾਡੀ ਹੜਤਾਲ ਕਰਨ ਦੀ ਕੋਈ ਵੀ ਮਨਸਾ ਨਹੀਂ ਸੀ, ਕਿਉਂਕਿ ਅਸੀਂ ਵਾਰ-ਵਾਰ ਜਿਹੜਾ ਵਾ ਸਰਕਾਰ ਦੇ ਨਾਲ ਸਾਡੀਆਂ ਬਵੰਜਾ ਤੋਂ ਪਚਵੰਜਾ ਮੀਟਿੰਗਾਂ ਹੋ ਚੁੱਕੀਆਂ ਵਾ, ਜਿਹਦੇ ਵਿੱਚ ਵਾਰ-ਵਾਰ ਅਸੀਂ ਗੁਹਾਰ ਵੀ ਲਾਈ ਵੀ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਅਸੀਂ ਅਦਾਰੇ ਦੇ ਵਿੱਚ ਨਹੀਂ ਪੈਣ ਦੇਣੀਆਂ, ਕਿਉਂਕਿ ਕਿਲੋਮੀਟਰ ਅਦਾਰਾ ਜਿਹੜਾ ਵਾ ਪਹਿਲਾਂ ਹੀ ਬਹੁਤ ਜ਼ਿਆਦਾ ਵਾ, ਤੇ ਜੇ ਬੱਸਾਂ ਪਾਉਣੀਆਂ ਤੇ ਆਪਣੀਆਂ ਵਿਭਾਗ ਦੇ ਵਿੱਚ ਪਾਓ, ਜਿਸ ਦੇ ਵਿੱਚ ਕਿ ਮੁਲਾਜ਼ਮਾਂ ਨੂੰ ਜਿਹੜਾ ਵਾ ਆਉਣ ਵਾਲੇ ਜਿਹੜੀ ਜਨਰੇਸ਼ਨ ਹੈ ਸਾਡੀ, ਉਹਨਾਂ ਨੂੰ ਜਿਹੜਾ ਰੁਜ਼ਗਾਰ ਮਿਲੂਗਾ। ਬੱਸਾਂ ਪਾਉਣੀਆਂ ਤੇ ਵਿਭਾਗ ਦੇ ਵਿੱਚ ਪਾਈਆਂ ਜਾਣ। ਪਰ ਅੜੀਅਲ ਰਵੱਈਆ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਦਾ, ਚਾਹੇ ਮੰਨ ਲਈਏ ਵੀ ਸਾਡੀ ਜਿਹੜੀ ਨਾਕਾਮੀ ਜਿਹੜੀ ਕਹਿ ਸਕਦੇ ਹਾਂ ਅਸੀਂ ਹੈੱਡ ਆਫਿਸ ਦੇ ਉੱਚ ਅਧਿਕਾਰੀ ਆ, ਵੀ ਜਿਹੜੇ ਪ੍ਰਾਈਵੇਟੇਸ਼ਨ ਨੂੰ ਇੰਨਾ ਬੜਾਵਾ ਦੇਣ ਡਏ ਆ। ਜਿਹੜੀ ਕੱਲ੍ਹ ਤੋਂ ਹੜਤਾਲ ਸ਼ੁਰੂ ਹੋਈ ਆ ਜੀ, ਹੜਤਾਲ ਅਸਰ ਅਸੀਂ ਨਹੀਂ ਸੀ ਮਿਥੀ, ਅਸੀਂ ਤਾਂ ਸਿਰਫ ਗੇਟ ਰੈਲੀਆਂ ਕੀਤੀਆਂ ਸੀ ਵੀ ਗਿਆਰਾਂ ਤੋਂ ਇੱਕ ਵਜੇ ਤੱਕ ਅਸੀਂ ਗੇਟ ਰੈਲੀਆਂ ਕਰਾਂਗੇ। ਪਰ ਹੋਇਆ ਕੀ ਕਿ ਸਾਡੇ ਸਰਕਾਰ ਵੱਲੋਂ ਤੇ ਸਾਡੀ ਮੈਨੇਜਮੈਂਟ ਦੇ ਉੱਚ ਅਧਿਕਾਰੀਆਂ ਵੱਲੋਂ ਜਿਹੜਾ ਵਾ ਚਾਰ ਵਜੇ ਤੋਂ ਸਾਡੇ ਜਿਹੜੇ ਆ ਪ੍ਰਧਾਨ ਸੈਕਟਰੀ ਜਿਹੜੇ ਉਹ ਅਰੈਸਟ ਕਰਨੇ ਸ਼ੁਰੂ ਕਰ ਦਿੱਤੇ, ਉਹਨਾਂ ਨੂੰ ਘਰਾਂ ਦੇ ਵਿੱਚ ਡਿਟੇਨ ਕੀਤਾ ਗਿਆ, ਉਹਨਾਂ ਦੇ ਪਰਿਵਾਰਾਂ ਨੂੰ ਡਿਟੇਨ ਕੀਤਾ ਗਿਆ। ਉਸ ਰੋਸ ਵਜੋਂ ਜਿਹੜਾ ਵਾ ਇਹ ਜਿਹੜਾ ਧਰਨਾ ਵਾ, ਚਾਹੇ ਗੇਟ ਰੈਲੀਆਂ ਜਿਹੜੀਆਂ ਹੜਤਾਲ ਦਾ ਰੂਪ ਧਾਰਨ ਕਰ ਚੁੱਕੀਆਂ।
ਤੇ ਤੁਹਾਡੀ ਸਰਕਾਰ ਤੋਂ ਕੀ ਮੰਗ ਹੈ? ਕੀ ਕੀ ਮੰਗਾਂ ਤੁਹਾਡੀਆਂ ਪੂਰੀਆਂ ਕਰਨ?
ਅਸੀਂ ਜਿਵੇਂ ਕਿ ਮੈਂ ਬਿਆਨ ਸੁਣ ਲਿਆ ਸੀ ਆਪਣੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ, ਜਿਹੜੇ ਸਾਨੂੰ ਕਹਿੰਦੇ ਵੀ ਚੌਵੀ ਘੰਟਿਆਂ 'ਚ ਫੈਸਲਾ ਨਹੀਂ ਲਿਆ ਸਕਦਾ ਲਿਆ ਜਾ ਸਕਦਾ। ਪਰ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਆਪਣੇ ਵਿੱਤ ਮੰਤਰੀ ਸਾਹਿਬ ਨੂੰ ਵੀ ਚੌਵੀ ਘੰਟਿਆਂ ਫੈਸਲਾ ਤੇ ਨਹੀਂ ਲਿਆ ਜਾ ਸਕਦਾ, ਪਰ ਜਿਹੜੀਆਂ ਬਵੰਜਾ ਤੋਂ ਪਚਵੰਜਾ ਮੀਟਿੰਗਾਂ ਕੀਤੀਆਂ ਸਾਡੇ ਨਾਲ, ਉਹਨਾਂ ਦੇ ਵਿੱਚ ਵਿਸਤਾਰਪੂਰਵਕ ਤੁਸੀਂ ਮੰਗਾਂ ਨੂੰ ਸਾਡੀਆਂ ਨੂੰ ਜਾਇਜ਼ ਵੀ ਦੱਸਿਆ ਵੀ ਸਾਡੀਆਂ ਮੰਗਾਂ ਸੱਤ ਮੰਗਾਂ ਤੇ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਸਾਡਾ ਇੱਕ ਤੇ ਪਾਲਿਸੀ ਸਾਡੇ ਮਾਨਯੋਗ ਮੁੱਖ ਮੰਤਰੀ ਵੱਲੋਂ ਇੱਕ ਚ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਜਿਹੜੀ ਉਹ ਬਣਵਾਈ ਗਈ ਸੀ ਕਿ ਇੱਕ ਮਹੀਨੇ 'ਚ ਤੁਹਾਡੇ ਤੇ ਲਾਗੂ ਕੀਤੀ ਜਾਊਗੀ। ਉਹ ਕਿਉਂ ਜੇ 'ਚ ਉਹ ਲਾਗੂ ਕਿਉਂ ਨਹੀਂ ਹੋਈ ਇੱਕ ਸਾਲ ਦੇ ਵਿੱਚ ਵਿੱਚ? ਕਿਆ ਸ਼ਾਇਦ ਤੇ ਸਾਨੂੰ ਸਰਕਾਰ ਤੇ ਸਾਡਾ ਟਰਾਂਸਪੋਰਟ ਮੰਤਰੀ ਤੇ ਵਿੱਤ ਮੰਤਰੀ ਇਹ ਗੱਲ ਦੱਸ ਦੇਣ ਵੀ ਜਿਹੜੇ ਉੱਚ ਅਧਿਕਾਰੀ ਉਹ ਤੁਹਾਡੇ ਕਹਿਣੇ 'ਚ ਹੀ ਨਹੀਂ ਆ, ਤੁਹਾਡੇ ਜਿਹੜੀਆਂ ਤੁਹਾਡੇ ਕੀਤੇ ਆਰਡਰਾਂ ਨੂੰ ਉਹ ਜਿਹੜਾ ਟਿੱਚ ਜਾਣਦੇ ਆ। ਕਿਉਂ? ਕਿਉਂਕਿ ਜਿਹੜਾ ਅਠਾਈ ਤਰੀਕ ਦਾ ਜਿਹੜਾ ਕੱਲ੍ਹ ਦਾ ਟੈਂਡਰ ਖੋਲ੍ਹਣ ਜਾ ਰਹੇ ਸੀ, ਇਹ ਵੀ ਤਾਂ ਇਹਨਾਂ ਦੀ ਨਾਕਾਮੀ ਆ। ਉਹ ਇੱਕ ਮਿੰਟ ਤੋਂ ਪਹਿਲਾਂ ਤੁਸੀਂ ਉੱਥੇ ਡਿਸੀਜਨ ਲੈ ਰਹੇ ਪ੍ਰਾਈਵੇਟੇਸ਼ਨ ਦੇ, ਜਿੱਥੇ ਮੁਲਾਜ਼ਮਾਂ ਦੀਆਂ ਮੰਗਾਂ ਕਿ ਮੁਲਾਜ਼ਮ ਬਹਾਲ ਕੀਤੇ ਜਾਣ, ਕੱਢੇ ਹੋਏ ਮੁਲਾਜ਼ਮ ਜਿਹੜੇ ਆ ਉਹਨਾਂ ਦੀ ਪਾਲਿਸੀ ਜਿਹੜੀ ਆ ਬਣਾਈ ਗਈ ਆ ਵੀ ਉਹਨਾਂ ਨੂੰ ਕੱਢੇ ਹੋਏ ਮੁਲਾਜ਼ਮ ਨੂੰ ਬਹਾਲ ਕਰਨਾ ਤੇ ਉਹਨਾਂ ਦੀਆਂ ਨੌਕਰੀਆਂ ਰੁਜ਼ਗਾਰ ਪੱਕਾ ਕਰਨਾ, ਉਹ ਪਾਲਿਸੀਆਂ ਦੇ ਤੁਸੀਂ ਪਹਿਲੂ ਦੇ ਨਹੀਂ ਰਹੇ ਤੇ ਵਾਰ-ਵਾਰ ਤੁਸੀਂ ਜਿਹੜਾ ਪ੍ਰਾਈਵੇਟੇਸ਼ਨ ਦਾ ਕੁਹਾੜਾ ਲਿਆ ਰਹੇ ਜੇ। ਇਸ ਕਰਕੇ ਸਾਡੀ ਤੇ ਸਰਕਾਰ ਨੂੰ ਇਹੋ ਗੁਹਾਰ ਆ ਵੀ ਮੁਲਾਜ਼ਮਾਂ ਦੀਆਂ ਮੰਗਾਂ ਵੱਲ ਧਿਆਨ ਦੇ ਕੇ ਤੇ ਮੰਗਾਂ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਨੀਆਂ ਜਾਣ ਤੇ ਇਹ ਅਦਾਰੇ ਨੂੰ ਚਲਾਇਆ ਜਾਵੇ ਤੇ ਜਿਹੜਾ ਜਨਤਾ ਨੂੰ ਜਿਹੜੀ ਉਹ ਪਬਲਿਕ ਨੂੰ ਸਹੂਲਤ ਮਿਲ ਸਕੇ।
ਬਹੁਤ ਸਾਰੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੋਣਾ।
ਮੁਸ਼ਕਲਾਂ ਤੁਸੀਂ ਵੇਖ ਹੀ ਲਈਆਂ, ਤੁਹਾਡੇ ਮੀਡੀਅਮ ਤੇ ਮੀਡੀਆ ਤੇ ਸਾਰਾ ਕੁਝ ਹੀ ਕੱਲ੍ਹ ਚੱਲਿਆ ਕਿ ਕਿਵੇਂ ਸਾਡੇ ਡਰਾਈਵਰ ਕੰਡਕਟਰ ਵੀਰਾਂ ਨੂੰ ਕੱਪੜੇ ਉਤਾਰ ਕੇ, ਉਹਨਾਂ ਦੇ ਕੇਸ ਪੱਗਾਂ ਲਾਹ ਕੇ, ਘਸੀੜ ਘਸੀੜ ਕੇ ਜਿਹੜਾ ਪ੍ਰਸ਼ਾਸਨ ਵੱਲੋਂ ਧੱਕੇਸ਼ਾਹੀ ਕੀਤੀ ਗਈ ਆ। ਤੇ ਅਸੀਂ ਤੇ ਇਹ ਚੀਜ਼ ਦੀ ਜਿਹੜਾ ਵਾ ਪੁਰਜੋਰ ਜਿਹੜੀ ਆ ਵੀ ਨਿੰਦਾ ਹੀ ਕਰਦੇ ਆ ਵੀ ਇਹ ਜਿਹੜਾ ਕੰਮ ਹੈ ਵੀ ਮੁਲਾਜ਼ਮਾਂ ਦੇ ਨਾਲ ਜੇ ਕੰਮ ਹੋਣ ਡਿਆ ਪਿਆ ਤੇ ਆਮ ਪਬਲਿਕ ਕਿੱਥੇ ਸੁਰੱਖਿਅਤ ਹੈ ਸਰਕਾਰ ਦੇ ਹੱਥੋਂ? ਕਿਉਂਕਿ ਅਸੀਂ ਆਮ ਆਮ ਪਬਲਿਕ ਨੂੰ ਬਹੁਤ ਜ਼ਿਆਦਾ ਮੁਸ਼ਕਲ ਆ।
ਆਮ ਪਬਲਿਕ ਨੂੰ ਵੀ ਬਹੁਤ ਮੁਸ਼ਕਲਾਂ ਵਾ।
ਇਸ ਕਰਕੇ ਸਾਡੀ ਤੇ ਬੇਨਤੀ ਆ ਸਰਕਾਰ ਨੂੰ ਕਿ ਸਰਕਾਰ ਸਾਡੀਆਂ ਮੰਗਾਂ ਵੱਲ ਧਿਆਨ ਦੇਵੇ, ਜਿਹੜੀਆਂ ਮੰਗਾਂ ਸਾਡੀਆਂ ਮੰਨੀਆਂ ਉਹ ਲਾਗੂ ਕੀਤੀਆਂ ਜਾਣ ਤੇ ਜਿੰਨੇ ਵੀ ਸਾਡੇ ਮੁਲਾਜ਼ਮ ਕੱਢੇ ਹੋਏ ਉਹ ਬਹਾਲ ਕੀਤੇ ਜਾਣ ਤੇ ਸਾਡੀ ਜਿਹੜੀ ਪਾਲਿਸੀ ਸੀਐਮ ਵੱਲੋਂ ਸਾਹਿਬ ਵੱਲੋਂ ਬਣੀ ਆ ਉਹ ਸਾਡੇ ਤੇ ਲਾਗੂ ਕਰ ਦਿੱਤੀ ਜਾਵੇ।
ਅੱਜ ਧਰਨਾ ਲਗਾਇਆ ਗਿਆ, ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਕੀ ਇਹੋ ਜਿਹਾ ਰੀਜ਼ਨ ਹੈ ਜਿਹੜਾ ਕਿ ਹੈ ਪਬਲਿਕ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਹੈ, ਤੁਸੀਂ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਹੋ?
ਜੀ, ਅਸੀਂ ਪਿਛਲੇ ਸਮੇਂ ਤੋਂ, ਕਹਿਣ ਦਾ ਮਤਲਬ ਦੋ ਹਜ਼ਾਰ ਅੱਠ ਨੌ ਤੋਂ ਭਰਤੀ ਹੋਏ ਹਾਂ, ਜੋ ਕਿ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਆਉਣ ਡਏ ਹਾਂ। ਪਰ ਫਿਰ ਵੀ ਅਸੀਂ ਆਪਣੇ ਵਿਭਾਗ ਦੇ, ਭਾਵੇਂ ਅਸੀਂ ਤਨਖਾਹਾਂ ਥੋੜ੍ਹੀਆਂ ਲੈਂਦੇ ਹਾਂ, ਪਰ ਫਿਰ ਵੀ ਆਪਣਾ ਵਿਭਾਗ ਨੂੰ ਚਲਾ ਕੇ, ਬੱਸਾਂ ਚਲਾ ਕੇ ਪਬਲਿਕ ਨੂੰ ਜਿਹੜੀ ਸਹੂਲਤ ਆ ਉਹ ਪ੍ਰਦਾਨ ਕਰਦੇ ਹਾਂ। ਪਰ ਆ ਹੁਣ ਪਿਛਲੇ ਸਮੇਂ ਤੋਂ ਬਾਰ-ਬਾਰ ਮਤਲਬ ਕਿ ਸਰਕਾਰ ਜਿਹੜੀ ਆ ਟੈਂਡਰ ਲੈ ਕੇ ਆਈ ਆ ਕਿਲੋਮੀਟਰ ਸਕੀਮ ਦਾ, ਉਸ ਚੀਜ਼ ਦਾ ਅਸੀਂ ਵਿਰੋਧ ਕਰਦੇ ਹਾਂ। ਉਹ ਵਿਰੋਧ ਕਿਉਂ ਕਰਦੇ ਹਾਂ? ਕਿਉਂਕਿ ਅਸੀਂ ਪਹਿਲਾਂ ਹੀ ਅੰਕੜਿਆਂ ਮੁਤਾਬਕ ਇਹਨਾਂ ਨੂੰ ਦੱਸ ਚੁੱਕੇ ਹਾਂ ਕਿ ਜਿਹੜੀਆਂ ਕਿਲੋਮੀਟਰ ਗੱਡੀਆਂ ਵਾ ਉਹ ਘਾਟੇ ਦਾ ਸੌਦਾ ਵਾ, ਉਹ ਨਾ ਪਾਈਆਂ ਜਾਣ। ਤੁਸੀਂ ਜਿਹੜੀ ਵੀ ਬੱਸ ਪਾਉਣੀ ਆ ਉਹ ਵਿਭਾਗ ਦੇ ਵਿੱਚ ਪਾਈ ਜਾਵੇ, ਕਿਉਂਕਿ ਗਾਂਹ ਜਿਹੜਾ ਆਉਣ ਵਾਲੀ ਜਨਰੇਸ਼ਨ ਆ ਉਹਨੂੰ ਰੋਜ਼ਗਾਰ ਮਿਲ ਸਕੇ। ਅਸੀਂ ਇਸ ਕਰਕੇ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਹੋਰ ਸਾਨੂੰ ਕੋਈ ਸ਼ੌਂਕ ਨਹੀਂਗਾ ਕਿ ਅਸੀਂ ਰੋਜ਼ ਦਰੀਆਂ ਵਿਛਾ ਕੇ ਬੈਠੀਏ। ਪਿੱਛੇ ਤੁਸੀਂ ਸੁਣਿਆ ਹੋਊਗਾ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਦਾ ਕਿ ਡਰਾਈਵਰ ਕੰਡਕਟਰ ਜਿਹੜੇ ਆ ਬੇਵਜ੍ਹਾ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਵੀ ਜਿਹੜੀਆਂ ਆਪਣੀਆਂ ਜਾਇਜ਼ ਮੰਗਾਂ ਉਹਨਾਂ ਤੇ ਗੱਲ ਕਰਨ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਤੇ ਆਪਣਾ ਮੰਗਾਂ ਪ੍ਰਤੀ ਗੱਲ ਕਰਦੇ ਹਾਂ। ਸਾਡੀਆਂ ਮੰਗਾਂ ਤੁਸੀਂ ਸਾਨੂੰ ਰੈਗੂਲਰ ਕਰੋ, ਜਿਹੜੇ ਸਾਡੇ ਆਊਟਸੋਰਸਿੰਗ ਸਾਥੀ ਆ ਉਹਨਾਂ ਨੂੰ ਕੰਟਰੈਕਟ ਤੇ ਕਰ ਦਿਓ, ਚਲੋ ਅਸੀਂ ਵੀ ਚੱਲਦੇ ਰਹੀਏ, ਸਾਡਾ ਵੀ ਰੋਜ਼ਗਾਰ ਜਿਹੜਾ ਬਚਿਆ ਰਵੇ। ਪਰ ਉਹ ਬੇਵਜ੍ਹਾ ਮਤਲਬ ਕਿ ਪਬਲਿਕ ਦੇ ਵਿੱਚ ਬਿਆਨ ਦੇ ਕੇ ਤੇ ਸਾਡੀ ਜਿਹੜੀ ਆ ਸਾਨੂੰ ਨੀਵਾਂ ਵਿਖਾਉਣਾ ਚਾਹੁੰਦੇ ਆ। ਪਰ ਪਬਲਿਕ ਭਲੀ ਭਾਂਤ ਜਾਣਦੀ ਆ ਇਹ ਗੱਲ ਕਿ ਇਹਨਾਂ ਦਾ ਕਸੂਰ ਕੋਈ ਨਹੀਂਗਾ, ਜੋ ਵੀ ਕਸੂਰ ਆ ਉਹ ਸਰਕਾਰ ਦਾ ਆ। ਸਰਕਾਰ ਵਾਰ-ਵਾਰ ਮੀਟਿੰਗਾਂ ਕਰਕੇ, ਤੁਹਾਨੂੰ ਪ੍ਰਧਾਨ ਜੀ ਪਹਿਲਾਂ ਦੱਸ ਚੁੱਕੇ ਆ ਕਿ ਪਚਵੰਜਾ ਤੋਂ ਪਚਵੰਜਾ ਤੋਂ ਪਲੱਸ ਮੀਟਿੰਗਾਂ ਹੋ ਚੁੱਕੀਆਂ, ਪਰ ਹਰ ਵਾਰ ਸਾਨੂੰ ਜਿਹੜਾ ਉਹ ਲਾਰਾ ਲਾਇਆ ਜਾਂਦਾ, ਸਾਨੂੰ ਕੁਝ ਨਹੀਂ ਦਿੱਤਾ ਜਾਂਦਾ। ਇਸ ਕਰਕੇ ਸਾਨੂੰ ਮਜਬੂਰ ਕੀਤਾ ਗਿਆ ਇਸ ਵਾਰ ਵੀ, ਔਰ ਸਾਡੇ ਜਿਹੜੇ ਸਾਥੀ ਆ ਉਹ ਅਰੈਸਟ ਕਰਕੇ ਬੜੀ ਧੱਕਾਸ਼ਾਹੀ ਕੀਤੀ ਆ। ਪੂਰੇ ਵਰਲਡ ਦੇ ਵਿੱਚ ਇਹਨਾਂ ਦੀ ਜਿਹੜਾ ਨਾਮ ਬਣ ਡਿਆ ਇਸ ਸਰਕਾਰ ਦਾ, ਜਿਹਨੂੰ ਅਸੀਂ ਬੜੀਆਂ ਉਮੀਦਾਂ ਨਾਲ ਲੈ ਕੇ ਆਏ ਸੀ, ਤੇ ਪਰ ਅੱਜ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨ ਪੈ ਪੈਣ ਡਿਆ। ਇਸ ਕਰਕੇ ਅਸੀਂ ਜਿਹੜਾ ਇਹ ਧਰਨੇ ਲਾਏ ਹੋਏ ਆ ਜੀ।
ਕੀ ਲੱਗਦਾ ਹੈ, ਇੰਨਾ ਸਭ ਕੁਝ ਕਰਨ ਤੋਂ ਬਾਅਦ ਸਰਕਾਰ ਕੁਝ ਕਰੇਗੀ?
ਜੀ। ਚਲੋ ਉਮੀਦ ਨਾਲ ਹੀ ਸਭ ਕੁਛ ਆ, ਉਮੀਦ ਆ ਤਾਂ ਹੀ ਅਸੀਂ ਬੈਠੇ ਆ। ਪਰ ਜਿਹੜੇ ਹਿਸਾਬ ਨਾਲ ਪਿਛਲੇ ਸਮੇਂ ਤੋਂ ਜੇ ਹੁਣ ਅਸੀਂ ਇਹ ਗੱਲ ਤੁਹਾਨੂੰ ਦੱਸੀਏ ਵੀ ਅਸੀਂ ਦੋ ਹਜ਼ਾਰ ਅੱਠ ਨੌਂ ਦੇ ਵਿੱਚ ਭਰਤੀ ਹੋਏ ਸੀ ਅਕਾਲੀ ਸਰਕਾਰ ਵੇਲੇ, ਚਲੋ ਜੇ ਅਸੀਂ ਹੜਤਾਲਾਂ ਕੀਤੀਆਂ ਉਹ ਸਾਨੂੰ ਮਿਨੀਮਮ ਕੁਝ ਨਾ ਕੁਝ ਦੇ ਕੇ ਗਏ ਆ। ਜੇ ਪਿਛਲੀ ਕਾਂਗਰਸ ਸਰਕਾਰ ਸੀ, ਚਲੋ ਉਹਨਾਂ ਵੀ ਸਾਨੂੰ ਸਾਡੀਆਂ ਤਨਖਾਹਾਂ ਬੜੋਤੀ ਕੀਤੀ, ਸਾਨੂੰ ਵਾਧਾ ਦਿੱਤਾ, ਉਹਨਾਂ ਦੇ ਵੀ ਅਸੀਂ ਧੰਨਵਾਦੀ ਹਾਂ। ਪਰ ਜਿਨ੍ਹਾਂ ਨੂੰ ਅਸੀਂ ਇੰਨੀਆਂ ਉਮੀਦਾਂ ਨਾਲ ਲੈ ਕੇ ਆਏ, ਲੱਡੂ ਵੰਡੇ, ਬੱਸਾਂ 'ਚ ਪ੍ਰਚਾਰ ਕੀਤਾ ਭਗਵੰਤ ਮਾਨ ਸਾਹਿਬ ਦਾ, ਉਹਨਾਂ ਨੇ ਸਿਰਫ ਸਾਨੂੰ ਇੱਕ ਅੱਜ ਤੱਕ ਜਿਹੜੀਆਂ ਸਾਡੀਆਂ ਨਾਈਟਾਂ ਵਧਾਈਆਂ ਸੀ, ਸੱਠ ਤੋਂ ਵਧਾ ਕੇ ਸੌ ਕੀਤੀ ਤੇ ਸੌ ਤੋਂ ਇੱਕ ਸੌ ਵੀਹ ਕੀਤੀ ਸੀ, ਪਰ ਉਹ ਸਰਕਾਰ ਮੈਂ ਇਹ ਕਹਿ ਸਕਦਾ ਵੀ ਉਹ ਵੀ ਅੱਜ ਤੱਕ ਲਾਗੂ ਨਹੀਂ ਕਰ ਸਕੇ। ਸਾਨੂੰ ਅਜੇ ਤੱਕ ਚਾਰ ਸਾਲਾਂ ਦੇ ਅਰਸੇ ਵਿੱਚ ਪੰਜ ਪੈਸਿਆਂ ਦਾ ਜਿਹੜਾ ਉਹ ਵੀ ਸਾਨੂੰ ਇਹਨਾਂ ਕੁਛ ਨਹੀਂ ਦਿੱਤਾ। ਇਸ ਕਰਕੇ ਸਾਡੇ ਮੁਲਾਜ਼ਮਾਂ ਦੇ ਵਿੱਚ ਰੋਸ ਆ ਜੀ, ਤੇ ਸਰਕਾਰ ਨੂੰ ਚਾਹੀਦਾ ਵੀ ਹੈ, ਚਲੋ ਹਰ ਪਬਲਿਕ ਹੈ ਜਿਹੜੀ ਉਹਨੂੰ ਉਮੀਦ ਹੁੰਦੀ ਹੈ ਸਰਕਾਰ ਤੋਂ, ਅਸੀਂ ਵੀ ਉਮੀਦ ਕਰਦੇ ਹਾਂ ਕਿ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨਣੀਆਂ ਚਾਹੀਦੀਆਂ। ਧੰਨਵਾਦ।